ਫੋਟੋ ਕਿੰਨੇ?
इधर देखो सामने, उधर सामने। गिरमा, इधर इधर, अंकल की तरफ, अंकल, अंकल की, यस, अंकल।
ਠੀਕ ਹੈ।
मुझे साइकिल आके देना पापा ने। हाँ, तो ए प्लस आया, मेडल मिला, इसलिए पापा ने साइकिल लेके देना।
ਠੀਕ ਹੈ। ਇੱਕ ਹਾਂਜੀ, ਉਹ ਉਹ ਨਜ਼ਰ ਨਹੀਂ ਆ ਰਿਹਾ, ਉਹ ਮੈਡਲ ਮੈਡਲ ਨਜ਼ਰ ਨਹੀਂ ਆ ਰਿਹਾ। ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ। ਇਸ ਸਮੇਂ ਮੌਜੂਦ ਹਾਂ ਲਛਮਣਸਰ ਚੌਂਕ ਦੇ ਵਿੱਚ ਫਲੋਰੈਂਸ ਪਬਲਿਕ ਸਕੂਲ ਦੇ ਵਿੱਚ, ਜਿੰਨਾ ਕਿ ਰਿਜ਼ਲਟ ਅਨਾਉਂਸ ਹੋ ਚੁੱਕਿਆ ਅੱਜ, ਔਰ ਅਸੀਂ ਪੇਰੈਂਟਸ ਨਾਲ ਵੀ ਗੱਲਬਾਤ ਕਰਾਂਗੇ, ਇਸ ਤੋਂ ਬਾਅਦ ਪ੍ਰਿੰਸੀਪਲ ਮੈਮ ਨਾਲ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਪੇਰੈਂਟਸ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਸਾਹਿਲ ਵੈਦ।
ਸਾਹਿਲ ਵੈਦ।
ਹਾਂਜੀ।
ਤੁਸੀਂ ਕੀ ਪੜ੍ਹਦੇ ਸੀ, ਤੁਹਾਡੀ ਬੇਟੀ?
ਬੇਟੀ ਪੜ੍ਹਦੀ ਹੈ ਜੀ।
ਜੀ, ਕਿਹੜੀ ਕਲਾਸ?
ਪ੍ਰੀ ਨਰਸਰੀ।
ਪ੍ਰੀ ਨਰਸਰੀ ਚ।
ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ?
ਬਹੁਤ ਵਧੀਆ ਜੀ। ਮੈਂ ਥੈਂਕਫੁਲ ਹਾਂ ਪ੍ਰਿੰਸੀਪਲ ਮੈਮ ਦਾ, ਆਲ ਸਟਾਫ ਮੈਂਬਰ, ਟੀਚਰਸ ਦਾ। ਬਹੁਤ ਵਧੀਆ ਰਿਜ਼ਲਟ ਅੱਜ ਵਿਦਇਨ ਸਿਕਸ ਮੰਥ।
ਔਰ ਆਮ ਸਕੂਲਾਂ ਦੇ ਵਿੱਚੋਂ ਇਸ ਸਕੂਲ ਦੇ ਵਿੱਚ ਕੀ ਡਿਫਰੈਂਸ ਦੇਖਦੇ ਹੋ?
ਬਹੁਤ ਵਧੀਆ ਜੀ, ਬੜਾ ਕੋਆਪਰੇਟਿਵ ਸਪੋਰਟਿਵ ਸਟਾਫ ਹੈਗਾ ਇੱਥੋਂ ਦਾ, ਬਹੁਤ ਵਧੀਆ।
ਔਰ ਬੱਚਿਆਂ ਨੂੰ ਕਿਸ ਤਰੀਕੇ ਨਾਲ ਟਰੀਟ ਕਰਦੇ ਆ?
ਬਹੁਤ ਵਧੀਆ ਟਰੀਟ ਕਰਦੇ ਆ ਜੀ।
ਕੋਈ ਪ੍ਰੈਸ਼ਰ ਵਗੈਰਾ, ਕੋਈ ਬਰਡਨ ਵਗੈਰਾ?
ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਜੀ।
ਐਕਟੀਵਿਟੀ ਦੇ ਨਾਲ?
ਬਹੁਤ ਵਧੀਆ, ਬੜੇ ਵਧੀਆ ਐਕਟੀਵਿਟੀ ਕਰਾ ਰਹੇ ਆ, ਬੱਚਾ ਰਿਸਪੌਂਸ ਅੱਛਾ ਦੇ ਰਿਹਾ।
ਔਰ ਬੱਚੇ ਦੀ ਕੀ ਪੋਜੀਸ਼ਨ ਆਈ ਹੈ ਜੀ?
ਏ ਗ੍ਰੇਡ।
ਏ ਗ੍ਰੇਡ।
ਜੀ।
ਔਰ ਖਾਸ ਕਰਕੇ ਇਹਦਾ ਕ੍ਰੈਡਿਟ ਕਿਹਨੂੰ ਦੋਗੇ?
ਇਹਦੀ ਟੀਚਰਸ ਨੂੰ।
ਟੀਚਰਸ ਨੂੰ। ਔਰ ਇਹ ਸਾਡੇ ਨਾਲ ਸੀਗੇ ਪੇਰੈਂਟਸ, ਇਹਨਾਂ ਨੇ ਦੱਸਿਆ ਕਿ ਇਹਦਾ ਸਾਰਾ ਕ੍ਰੈਡਿਟ ਜਿਹੜਾ ਟੀਚਰਸ ਨੂੰ ਜਾਂਦਾ ਔਰ ਨਾਲ ਦੇ ਨਾਲ ਇਹਦੇ ਵਿੱਚ ਪੇਰੈਂਟਸ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਪੇਰੈਂਟਸ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਔਰ ਉਹ ਬੱਚੇ ਹਮੇਸ਼ਾ ਹੀ ਅੱਗੇ ਵਧਦੇ ਜਿਨ੍ਹਾਂ ਦੇ ਪੇਰੈਂਟਸ ਨਾਲ ਕੋਆਪਰੇਟ ਕਰਦੇ ਆ। ਔਰ ਸਾਡੇ ਨਾਲ ਹੋਰ ਵੀ ਸਟਾਫ। ਤੁਹਾਡਾ ਕੀ ਬੇਟਾ ਪੜ੍ਹਦਾ ਹੈ?
ਮੇਰਾ ਬੇਟਾ ਬੱਚਾ।
ਬੇਟਾ ਪੜ੍ਹਦਾ ਹੈ, ਕਿਹੜੀ ਕਲਾਸ 'ਚ?
ਇਹ ਯੂ ਕੇ ਜੀ 'ਚ।
ਯੂ ਕੇ ਜੀ 'ਚ। ਔਰ ਕਿਵੇਂ ਦਾ ਰਿਸਪੌਂਸ ਹੈ?
ਬਹੁਤ ਵਧੀਆ। ਮੇਰਾ ਬੇਟਾ ਫਸਟ ਆਇਆ, ਜਦਕਿ ਮੇਰਾ ਬੇਟਾ ਬਹੁਤ ਵੀਕ ਸੀ। ਮੈਮ ਦੇ ਕੋਆਪਰੇਟ ਕਰਕੇ ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ।
ਔਰ ਕਿੰਨੀ ਦੇਰ ਤੋਂ ਪੜ੍ਹ ਰਹੇ ਇੱਥੇ?
ਤਿੰਨ ਸਾਲ ਹੋ ਗਏ।
ਤਿੰਨ ਸਾਲ ਇੱਕੋ ਸਕੂਲ ਦੇ ਵਿੱਚ?
ਹਾਂਜੀ।
ਔਰ
ਪ੍ਰੀ ਪਲੇ ਵਨ ਤੋਂ ਹੀ ਮੈਂ ਇੱਥੇ ਪਾਇਆ ਹੈ ਤੇ ਮੈਮ, ਪ੍ਰਿੰਸੀਪਲ ਮੈਮ ਦੇ ਕੋਆਪਰੇਟ ਨਾਲ ਵੀ ਇਹ ਹੈ ਤੇ ਮੇਰਾ ਬੇਟਾ ਅੱਜ ਸਕਸੈਸਫੁਲ ਹੈਗਾ, ਫਸਟ ਪੋਜੀਸ਼ਨ ਤੇ ਆਇਆ।
ਇਹਨਾਂ ਨੇ ਹਰ ਮੇਰੀ ਗੱਲ ਸੁਣੀ। ਮੈਨੂੰ ਕੋਈ ਪ੍ਰੋਬਲਮ ਸੀ, ਕੁਛ ਵੀ ਸੀ, ਉਹਨਾਂ ਨੇ ਉਸੇ ਵੇਲੇ ਮੇਰੀ ਹੈਂਡਲ ਕੀਤੀ।
ਉਹ ਕਈ ਜਗ੍ਹਾ ਤੇ ਇਹ ਵੀ ਦੇਖਿਆ ਜਾਂਦਾ ਕਿ ਜਿਹੜੇ ਅੱਜ ਦੇ ਸਕੂਲ, ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ, ਪ੍ਰਾਈਵੇਟ ਸਕੂਲਾਂ ਦੇ ਵਿੱਚ ਬਹੁਤ ਸਾਰਾ ਬੱਚਿਆਂ ਨੂੰ ਬਰਡਨ ਦਿੱਤਾ ਜਾਂਦਾ, ਪੇਰੈਂਟਸ ਨੂੰ ਬਰਡਨ ਦਿੱਤਾ ਜਾਂਦਾ ਔਰ ਖਾਸ ਕਰਕੇ ਐਕਸਟਰਾ ਖਰਚੇ ਦੀ ਡਿਮਾਂਡ ਕੀਤੀ ਜਾਂਦੀ, ਉਹਦੇ ਬਾਰੇ ਕੀ ਕਹਿੰਦੇ ਹੋ?
ਨਹੀਂ ਨਹੀਂ, ਇੱਥੇ ਕੋਈ ਐਕਸਟਰਾ ਖਰਚਣਾ ਨਹੀਂ। C B S E pattern school ਹੈ, ਐਕਟੀਵਿਟੀਜ਼ ਹੈ, ਸਭ ਕੁਛ ਹੈ। ਤੁਹਾਨੂੰ ਵੱਡੇ ਸਕੂਲ ਦੇ ਲੈਵਲ ਨਾਲ ਜੋ ਉੱਥੇ ਹੁੰਦਾ, ਉਹ ਇੱਥੇ ਮੈਡਮ ਕਰਦੇ ਆ ਸਾਰਾ ਕੁਛ। ਐਕਟੀਵਿਟੀਜ਼ ਸਭ ਕੁਛ, ਡਰਾਇੰਗਸ, ਕੰਪੀਟੀਸ਼ਨ, ਸਭ ਕੁਛ ਹੁੰਦਾ ਬੱਚਿਆਂ ਦਾ।
ਜੇ ਹੋਰ ਪੇਰੈਂਟਸ ਜਿਹੜੀ ਵੀਡੀਓਜ਼ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿ ਤੁਸੀਂ ਆਓ, ਇੱਕ ਵਾਰੀ ਮੈਮ ਨਾਲ ਮਿਲੋ, ਬਹੁਤ ਕੋਆਪਰੇਟ ਹੈ। ਕੋਈ ਬਾਕੀ ਸਕੂਲ 'ਚ ਦੇਖੋ, ਕੋਈ ਪ੍ਰਿੰਸੀਪਲ ਨਹੀਂ ਮਿਲਣ ਨਹੀਂ ਦਿੰਦਾ, ਕੁਛ ਨਹੀਂ। ਐਸਾ ਤੁਸੀਂ ਕੋਈ ਪ੍ਰੋਬਲਮ ਹੈ, ਮੈਡਮ ਨੂੰ ਮਿਲ ਸਕਦੇ ਹੋ ਉਸੇ ਵੇਲੇ, ਉਸੇ ਵੇਲੇ ਟਾਈਮ 'ਤੇ ਸੋਲਵ ਕਰਦੇ।
ਔਰ ਜੇ ਗੱਲ ਕਰੀਏ ਸਾਫ ਸਫਾਈ ਦੀ, ਉਹਦੇ ਬਾਰੇ ਕੀ ਕਹਿੰਦੇ ਹੋ?
ਬਹੁਤ ਵਧੀਆ, ਬਹੁਤ ਵਧੀਆ ਸਟਾਫ ਉਹਨਾਂ ਦਾ, ਬਹੁਤ ਕੋਆਪਰੇਟਿਵ, ਸਾਫ ਸਫਾਈ ਬਹੁਤ।
ਔਰ ਅੱਜ ਰਿਜ਼ਲਟ ਅਨਾਉਂਸ ਹੋ ਚੁੱਕਿਆ ਔਰ ਇਸ ਤੋਂ ਬਾਅਦ ਬੱਚੇ ਦਾ ਜਿਹੜਾ ਟਿਕਾਣਾ ਇਹ ਸਕੂਲ ਰਹੇਗਾ ਜਾਂ ਚੇਂਜ ਕੀਤਾ ਜਾਏਗਾ?
ਨਾ ਨਾ, ਮੇਰਾ ਬੇਟਾ ਟੈਂਥ ਪਲੱਸ ਟੂ ਜਿੱਥੋਂ ਤੱਕ ਹੋਏਗਾ ਇੱਥੇ ਰਹੇਗਾ। ਮੇਰੀ ਬੇਟੀ ਵੀ ਇੱਥੇ ਪੜ੍ਹਦੀ। ਮੇਰੀ ਬੇਟੀ ਬਹੁਤ ਸੈਂਸਿਟਿਵ ਸੀ, ਪਰ ਉਹ ਮੈਮ ਨੇ ਹੈਂਡਲ ਕੀਤਾ ਉਹਨੂੰ ਬਹੁਤ ਅੱਛੀ ਤਰ੍ਹਾਂ।
ਯਾਨੀ ਕਿ ਦੋ ਬੇਟੇ ਅਹ ਦੋ ਬੱਚੇ ਪੜ੍ਹਦੇ ਤੁਹਾਡੇ ਇੱਥੇ।
ਹਾਂਜੀ ਹਾਂਜੀ, ਬਹੁਤ ਮੈਮ ਨੇ ਹੈਂਡਲ ਕੀਤਾ ਉਹਨਾਂ ਨੂੰ ਬੜੀ ਅੱਛੀ ਤਰ੍ਹਾਂ।
ਔਰ ਇਸ
ਤੁਸੀਂ ਮਿਲੋ, ਪ੍ਰਿੰਸੀਪਲ ਮੈਮ ਨੂੰ ਮਿਲੋ, ਸਟਾਫ ਨੂੰ ਮਿਲੋ, ਬਹੁਤ ਕੋਆਪਰੇਟਿਵ ਹੈ। ਮੇਰਾ ਬੱਚਾ ਇੰਨਾ ਕੁ ਜ਼ਿਆਦਾ ਸ਼ਰਾਰਤੀ ਸੀ, ਇੰਨਾ ਵੀਕ ਸੀ, ਪਰ ਉਹਨਾਂ ਨੇ ਮੈਮ ਦੀ ਕੋਆਪਰੇਟ ਨਾਲ ਹੈਂਡਲ ਹੋਇਆ। ਮੇਰੀ ਬੇਟੀ ਬਹੁਤ ਫਿਜ਼ੀਕਲੀ ਵੀਕ ਸੀ।
With love.
ਸੋ ਇਹ ਸੀ ਪੇਰੈਂਟਸ, ਔਰ ਵੀ ਸਾਡੇ ਨਾਲ ਪੇਰੈਂਟਸ ਮੌਜੂਦ ਹਨ, ਉਹਨਾਂ ਨਾਲ ਥੋੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕੀ ਨਾਮ ਹੈ?
Missus Neelam Bamba. I'm principal in Florence Public School in Lakshmansar Chowk.
ਔਰ ਮੈਮ, ਰਿਜ਼ਲਟ ਕਿਵੇਂ ਦਾ ਰਿਹਾ ਅੱਜ?
ਬਹੁਤ ਅੱਛਾ, ਹੰਡਰਡ ਪਰਸੈਂਟ ਰਿਜ਼ਲਟ ਸੀ ਔਰ ਪੇਰੈਂਟਸ are fully satisfied.
ਕਿਹੜੀ ਕਲਾਸ ਦਾ ਰਿਜ਼ਲਟ ਸੀ ਅੱਜ?
ਨਰਸਰੀ, ਐਲ ਕੇ ਜੀ, ਯੂ ਕੇ ਜੀ।
ਔਰ ਪੇਰੈਂਟਸ ਬਾਰੇ ਕੀ ਕਹਿੰਦੇ ਹੋ?
ਪੇਰੈਂਟਸ ਨੂੰ ਮੈਂ ਇੱਕ ਹੀ ਮੈਸੇਜ ਦੇਣਾ ਚਾਹੁੰਦੀ ਹਾਂ, ਸਪੈਸ਼ਲੀ ਫॉर ਮਦਰਸ, ਕਿ ਬੱਚਿਆਂ ਨੂੰ ਬਿਠਾਣਾ ਸਿਖਾਣ, ਉਹਨਾਂ ਨੂੰ ਸਿਟਿੰਗ ਦੇਣ, ਉਹਨਾਂ ਨੂੰ ਆਪਣੀ ਕੰਪਨੀ ਦੇਣ, ਨਾ ਕਿ ਟਿਊਸ਼ਨਸ ਤੇ ਭੇਜਣ। ਟਿਊਸ਼ਨਸ ਤੇ ਬਿਲਕੁਲ ਨਹੀਂ ਉਹਨਾਂ ਨੂੰ ਭੇਜਣਾ ਚਾਹੀਦਾ, ਕਿਉਂਕਿ ਹਰ ਬੱਚਾ ਆਪਣੀ ਮਦਰ ਦੇ ਬਲੱਡ ਨਾਲ ਬਣਿਆ ਹੈ। ਅਗਰ ਮਦਰ ਪੂਰੀ ਕਨਸੈਂਟਰੇਸ਼ਨ ਨਾਲ ਬੱਚੇ ਨੂੰ ਪੜ੍ਹਾਉਂਦੀ ਹੈ, ਉਹਦੀ ਸਿਟਿੰਗ ਦਿੰਦੀ ਹੈ, ਉਹ ਹੌਲੀ ਹੌਲੀ ਡਿਊਰੇਸ਼ਨ ਵੱਧਦੀ ਜਾਂਦੀ ਹੈ। ਉਹਦੇ ਨਾਲ ਹਰ ਸਕੂਲ ਜਿਹੜਾ ਉਹ ਸਕਸੈਸ ਹੁੰਦਾ ਹੈ।
ਔਰ ਤੁਸੀਂ ਹੁਣੇ ਕਿਹਾ ਕਿ ਟਿਊਸ਼ਨ ਬੱਚਿਆਂ ਨੂੰ ਨਹੀਂ ਭੇਜਣਾ ਚਾਹੀਦਾ।
ਬਿਲਕੁਲ
ਬਹੁਤ ਸਾਰੇ ਸਕੂਲਾਂ ਦੇ ਵਿੱਚ ਦੇਖਿਆ ਜਾਂਦਾ ਕਿ ਟਿਊਸ਼ਨ ਤੇ ਜ਼ੋਰ ਦਿੰਦੇ ਆ, ਤੁਸੀਂ ਇਸ ਨੂੰ ਉਲਟ ਚੱਲ ਰਹੇ ਹੋ।
ਨਹੀਂ, ਟਿਊਸ਼ਨ ਸਾਡੇ ਸਕੂਲ ਬਿਲਕੁਲ ਬੱਚੇ ਬਾਹਰ ਨਹੀਂ ਜਾਂਦੇ। ਅਗਰ ਕੋਈ ਬੱਚਾ ਚਾਹੁੰਦਾ ਹੈ ਹੈਲਪ, ਕੋਈ ਪੇਰੈਂਟਸ ਬਹੁਤ ਫਾਈਨੈਂਸ਼ੀਅਲੀ ਵੀਕ ਹੈ, ਤੇ ਉਹਨਾਂ ਦੀ ਸਾਡੇ ਸਾਰੇ ਟੀਚਰਸ ਖੜੇ ਆ, ਸਭ ਨੂੰ ਪਤਾ ਹੈ, ਉਹ ਵਿਦਆਊਟ ਐਨੀ ਮਨੀ ਬੱਚਿਆਂ ਦੀ ਹੈਲਪ ਕਰਦੇ ਆ।
ਇੱਕ ਮੈਮ ਹੋਰ ਦੱਸਿਆ ਜਾਂਦਾ ਕਿ ਪੇਰੈਂਟਸ ਵੱਲੋਂ ਇੱਕ ਗੱਲ ਕਹੀ ਜਾਂਦੀ ਕਿ ਸਾਡਾ ਜਿਹੜਾ ਬੱਚਾ ਆ, ਉਹ ਅੱਠ ਘੰਟੇ, ਸੱਤ ਘੰਟੇ ਸਕੂਲ ਵਿੱਚ ਰਹਿੰਦਾ, ਉਸ ਤੋਂ ਬਾਅਦ ਵੀ ਜੇ ਅਸੀਂ ਮਿਹਨਤ ਕਰਨੀ, ਫਿਰ ਸਕੂਲ ਭੇਜਣ ਦਾ ਕੀ ਫਾਇਦਾ?
ਪਰ ਉਹ ਬਿਲਕੁਲ ਉਹਨਾਂ ਦੀ ਸੋਚ ਗਲਤ ਹੈ। ਬੱਚਾ ਸਾਡੇ ਕੋਲ ਸੱਤ ਘੰਟੇ ਰਿਹਾ, ਅਸੀਂ ਕਲਾਸ ਵਰਕ ਕਰਾਇਆ ਬੱਚਿਆਂ ਨੂੰ, ਐਕਟੀਵਿਟੀਜ਼ ਕਰਾਈ, ਬੱਚੇ ਜਾ ਕੇ ਘਰ ਮੈਸੇਜ ਦਿੰਦੇ ਆ, ਲੇਕਿਨ ਮਦਰ ਬੱਚੇ ਨੂੰ ਟਾਈਮ ਨਹੀਂ ਦੇ ਰਹੀ, ਅਗਰ ਮਦਰ ਬੱਚੇ ਨੂੰ ਟਾਈਮ ਦੇਗੀ, ਦੇਖੋ, ਦੋਨੋਂ ਕੋਆਪਰੇਸ਼ਨ ਨਾਲ ਹੀ ਬੱਚਾ ਚੱਲਦਾ ਹੈ। ਤੁਸੀਂ ਆਮ ਦੇਖੋਗੇ, ਜਿੰਨਾ ਬੱਚਾ ਟਿਊਸ਼ਨ ਤੇ ਜਾਂਦਾ ਹੈ, ਉਹ ਬਾਹਰੋਂ ਹਮੇਸ਼ਾ ਸਾਡੀ ਜਿਹੜੀ ਮੈਨੇਜਮੈਂਟ ਸੀ, ਸਰਦਾਰ ਨਾਨਕ ਸਿੰਘ ਜੀ, ਹਮੇਸ਼ਾ ਉਹ ਸਾਨੂੰ ਇਹ ਸ- ਸਿਖਾਇਆ ਉਹਨਾਂ ਨੇ ਕਿ ਬੱਚਾ ਬਾਹਰ ਟਿਊਸ਼ਨ ਤੇ ਜਾਏਗਾ, ਗਲਤ ਚੀਜ਼ਾਂ ਸਿੱਖੇਗਾ, ਗਲਤ ਹੈਬਿਟਸ ਲਿਆਏਗਾ। ਇਸ ਕਰਕੇ ਕੀ ਪਤਾ ਉੱਥੋਂ ਦਾ ਐਟਮੋਸਫੇਅਰ ਕਿਹੋ ਜਿਹਾ ਹੈ, ਬੱਚਾ ਕੀ ਕਰ ਰਿਹਾ ਹੈ। ਸਕੂਲ ਦੇ ਐਟਮੋਸਫੇਅਰ ਦਾ ਸਭ ਨੂੰ ਪਤਾ ਹੁੰਦਾ ਹੈ ਕਿ ਕੈਂਪਸ ਦੇ ਅੰਦਰ ਹੈ। ਅੱਜ ਕੱਲ ਲੇਟੈਸਟ ਜੋ ਟੀਚਰਸ ਕਰਾ ਰਹੀਆਂ, ਉਹ ਮੋਬਾਈਲ ਤੇ ਆਪਣੇ ਬੁਆਏਫ੍ਰੈਂਡਸ ਨਾਲ ਲੱਗੀਆਂ ਹੋਈਆਂ ਜਾਂ ਕੁਝ ਲੜਾਈ ਝਗੜੇ ਹੋ ਰਹੇ ਆ ਆਪਸ ਹਸਬੈਂਡ ਵਾਈਫ ਦੇ, ਔਰ ਬੱਚਾ ਟਿਊਸ਼ਨ ਸੈਂਟਰ ਤੋਂ ਕੀ ਸਿੱਖਦਾ ਹੈ?
ਬੱਚਿਆਂ ਦੇ ਘਰ ਦੇ ਮਾਹੌਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਘਰ ਦੇ ਘਰ ਦਾ
ਬੱਚਿਆਂ ਦੇ ਘਰ ਦਾ ਮਾਹੌਲ ਬਹੁਤ ਜ਼ਿਆਦਾ ਅੱਛਾ ਹੋਣਾ ਚਾਹੀਦਾ ਹੈ ਔਰ ਮੋਸਟ ਪ੍ਰੋਬੇਬਲੀ ਸਾਡੇ ਪੇਰੈਂਟਸ ਦੇ ਘਰ ਦਾ ਮਾਹੌਲ ਬਹੁਤ ਅੱਛਾ ਹੈ। ਬੱਚੇ ਟਿਊਸ਼ਨ ਸੈਂਟਰ ਨਹੀਂ ਜਾਂਦੇ, ਪੂਰਾ ਕੋਆਪਰੇਟ ਕਰਦੀਆਂ ਮਦਰਸ, ਬੈਠਦੀਆਂ। ਕੁਝ ਮਦਰਸ ਹੈ ਜਿਹੜੀਆਂ ਵਰਕਿੰਗ 'ਚ ਹੈ, ਉਹ ਟਾਈਮ ਨਹੀਂ ਦੇ ਪਾਉਂਦੀਆਂ। ਉਹਦੇ ਲਈ ਅਸੀਂ ਮੈਸੇਜ ਦੇ ਰਹੇ ਹਾਂ ਕਿ ਚਾਹੇ ਸ਼ਾਮ ਨੂੰ ਆਉਣ, ਉਹਨਾਂ ਦਾ ਬੈਗ ਜ਼ਰੂਰ ਖੋਲ ਕੇ ਚੈੱਕ ਕੀਤਾ ਜਾਏ।
ਔਰ ਇੱਕ ਮੈਨੂੰ ਇੱਕ ਸਵਾਲ ਹੋਰ ਹੈ ਕਿ ਕਈ ਪੇ- ਕਈ ਪੇਰੈਂਟਸ ਆ ਜਿਹੜੇ ਕਿ ਪੜ੍ਹੇ ਲਿਖੇ ਨਹੀਂ ਹੈ, ਤੇ ਉਹਨਾਂ ਬਾਰੇ ਉਹ ਆਪਣੇ ਬੱਚਿਆਂ ਨੂੰ ਕਿਵੇਂ ਮੋਟੀਵੇਟ ਕਰਨ ਜਾਂ ਕਿਵੇਂ ਪੜ੍ਹਾਉਣ?
ਹਾਂਜੀ। ਦੇਖੋ, ਉਹ ਬੱਚੇ ਨੂੰ ਬੱਚੇ ਨੂੰ ਜੋ ਅਸੀਂ ਇੱਥੇ ਸਿਖਾ ਕੇ ਭੇਜਦੇ ਹਾਂ, ਜੋ ਅਸੀਂ ਲੈਸਨਸ ਉਹਨਾਂ ਨੂੰ ਵਰਕ ਕਰਾਇਆ ਹੈ, ਅਗਰ ਮਦਰ ਸਿਰਫ ਨਜ਼ਦੀਕ ਬੈਠ ਜਾਏ ਬੱਚੇ ਦੇ, ਉਹਦੇ ਕੋਲ ਬੈਠ ਜਾਏ, ਤੇ ਬੱਚਾ ਆਪਣੇ ਆਪ ਕੰਮ ਕਰੇਗਾ। ਲੇਕਿਨ ਬਿਠਾਣਾ ਤੇ ਮਦਰ ਨੂੰ ਪਏਗਾ ਨਾ। ਮਦਰ ਬਿਠਾਏਗੀ ਤਾਂ ਹੀ ਬੱਚੇ ਨੂੰ ਸਿਟਿੰਗ ਦੀ ਆਦਤ ਪਏਗੀ, ਅਦਰਵਾਈਜ਼ ਨਹੀਂ ਪੈਂਦੀ।
Thank you so much.